ਗੁਰਦੁਆਰੇ ਤੋਂ ਥੋੜ੍ਹੀ ਜਿਹੀ ਦੂਰੀ ਤੇ ਸਮੁੰਦਰ ਸੀ ਤੇ ਮੈਂ ਸ਼ਾਮ ਨੂੰ ਟਹਿਲਣ ਨੂੰ ਨਿਕਲ ਗਿਆ। ਦੂਰੋਂ ਸੜਕ ਸੀ, ਕੋਈ ਸਿੰਘ ਲੰਘਿਆ ਜਾ ਰਿਹਾ ਆਪਣੀ ਗੱਡੀ ਤੇ, ਉਹਨੇ ਰੋਕੀ ਗੱਡੀ, ਭੱਜਿਆ ਹੋਇਆ ਮੇਰੇ ਕੋਲ ਆਇਆ, ਕਹਿੰਦਾ ਮਸਕੀਨ ਜੀ ਆਓ ਜਾਓ, ਆਓ ਗੱਡੀ 'ਚ ਬੈਠੋ, ਮੈਂ ਤੁਹਾਨੂੰ ਗੁਰਦੁਆਰੇ ਛੱਡ ਆਵਾਂ। ਮੈਂ ਕਿਹਾ ਨਾਲ ਹੀ ਗੁਰਦੁਆਰਾ ਹੈ, ਪੰਦਰਾਂ ਮਿੰਟਾਂ 'ਚ ਮੈਂ ਪਹੁੰਚ ਜਾਵਾਂਗਾ, ਮੈਂ ਤੇ ਟਹਿਲਣ ਆਇਆ, ਘੁੰਮਣ ਆਇਆ। ਮੈਨੂੰ ਕਹਿਣ ਲੱਗੇ ਇੱਥੇ ਕੋਈ ਹੋਰ ਘੁੰਮਦਾ ਹੋਇਆ ਤੁਹਾਨੂੰ ਦਿਖਾਈ ਦੇ ਰਿਹਾ ਹੈ? ਮੈਂ ਕਿਹਾ ਬੀਚ ਤੇ ਬੜੀ ਸੁੰਦਰ ਹੈ, ਬੜਾ ਸੋਹਣਾ ਸਮੁੰਦਰ ਹੈ, ਪਰ ਮੈਂ ਦੇਖਦਾ ਨਹੀਂ ਪਿਆ ਕਿਸੇ ਨੂੰ, ਮੈਂ ਇਕੱਲਾ ਹੀ ਹਾਂ, ਘੁੰਮਣ ਆਇਆ, ਮੇਰਾ ਮਨ ਇਸ ਤਰ੍ਹਾਂ ਕੀਤਾ। ਮੈਨੂੰ ਕਹਿਣ ਲੱਗੇ ਇਸ ਤਰ੍ਹਾਂ ਕੋਈ ਨਹੀਂ ਘੁੰਮਦਾ ਹੁੰਦਾ। ਮੈਂ ਕਿਹਾ ਕਿਉਂ, ਕੀ ਗੱਲ ਹੈ? ਕਹਿੰਦੇ ਤੁਹਾਡੇ ਹੱਥ ਤੇ ਘੜੀ ਬੰਨੀ ਹੋਈ, ਅਗਲੇ ਘੜੀ ਨਹੀਂ ਲਾਉਂਦੇ, ਅਗਲੇ ਹੱਥ ਹੀ ਕੱਟ ਕੇ ਲੈ ਜਾਂਦੇ। ਤੁਸੀਂ ਸਾਡੇ ਮਹਿਮਾਨ ਹੋ, ਕੋਈ ਹਾਦਸਾ ਨਾ ਹੋ ਜਾਏ, ਬੈਠੋ ਗੱਡੀ 'ਚ, ਮੈਂ ਤੁਹਾਨੂੰ ਗੁਰਦੁਆਰੇ ਛੱਡ ਆਵਾਂ, ਤੁਸੀਂ ਟਹਿਲਣਾ ਹੋਵੇ ਗੁਰਦੁਆਰੇ ਟਹਿਲ ਲੈਣਾ। ਮੈਂ ਕਿਹਾ ਹੱਦ ਹੋ ਗਈ। ਫਿਰ ਮੈਂ ਉਹਨੂੰ ਕਿਹਾ ਨਾਮ ਤੇ ਸ਼ਹਿਰ ਦਾ ਦਰ ਅਸਲਾਮ, ਅਮਨ ਸਲਾਮਤੀ ਦਾ ਦਰਵਾਜ਼ਾ, ਤੇ ਸਲਾਮਤੀ ਇੱਥੇ ਇਤਨੀ ਵੀ ਨਹੀਂ ਬੰਦਾ ਟਹਿਲ ਫਿਰ ਲਵੇ, ਬੰਦਾ ਘੁੰਮ ਫਿਰ ਲਵੇ ਇਕੱਲਾ, ਐਨੀ ਵੀ ਕੋਈ ਨਹੀਂ। ਨਾਮ ਤੇ ਚੰਗਾ ਹੈ, ਬੜਾ ਖੂਬਸੂਰਤ ਨਾਮ ਹੈ, ਧਾਰਮਿਕ ਨਾਮ ਹੈ ਸ਼ਹਿਰ ਦਾ, ਪਰ ਇਤਨਾ ਅਧਰਮ, ਇਤਨਾ ਅਧਰਮ। ਸਾਡੇ ਵਿੱਚ ਤੇ ਕਈਆਂ ਦੇ ਹਿੰਦੂ ਸਿੱਖਾਂ ਦੇ ਨਾਮ ਹੁੰਦੇ ਨੇ ਧਰਮ ਚੰਦ, ਧਰਮ ਸਿੰਘ, ਲੇਕਿਨ ਦੇਖੋ ਤੇ ਬਿਲਕੁਲ ਹੀ ਅਧਰਮ ਹੁੰਦਾ ਹੈ, ਨਾਮ ਦੀ ਲੱਜਾ ਨਹੀਂ। ਨਾਂ ਤੇ ਧਰਮ ਸਿੰਘ, ਉਂਝ ਅਧਰਮ ਸਿੰਘ ਹੁੰਦੇ ਨੇ, ਨਾਮ ਤੇ ਧਰਮ ਚੰਦ, ਉਂਝ ਕੋਈ ਧਰਮ ਵਾਲੀ ਗੱਲ ਨਹੀਂ ਹੁੰਦੀ। ਕਹਿੰਦੇ ਨੇ ਪਵਿੱਤਰ ਨਾਮ ਦੇਣ ਦੀ ਪ੍ਰਥਾ ਸਾਡੇ ਦੇਸ਼ ਵਿੱਚ ਇਸ ਵਾਸਤੇ ਚਲੀ ਸੀ ਕਿ ਮਨੁੱਖ ਆਪਣੇ ਨਾਮ ਤੋਂ ਹੀ ਪ੍ਰੇਰਣਾ ਲੈ ਕੇ ਆਪਣੇ ਵਿੱਚ ਖੂਬੀਆਂ ਪੈਦਾ ਕਰੇ, ਚਲੋ ਆਪਣੇ ਨਾਂ ਦੀ ਲੱਜਾ ਰੱਖੇ। ਖੈਰ ਇਸੇ ਵਿਸ਼ੇ ਨੂੰ ਮੈਂ ਜ਼ਿਆਦਾ ਨਾ ਲਮਕਾਵਾਂ। ਪਰਮਾਤਮਾ ਦੇ ਜਿਤਨੇ ਨਾਮ ਨੇ ਪਰਮਾਤਮਾ ਤੇ ਪੂਰੇ ਉਤਰਦੇ ਨੇ। ਜੈਸੇ ਹੁਣ ਪਰਮਾਤਮਾ ਵੀ ਇੱਕ ਨਾਮ ਹੈ, ਇਹਦੇ ਅਰਥ ਨੇ ਪਰਮ ਚਾਨਣਾ, ਤੋਂ ਪਰਮ ਚਾਨਣਾ ਉਹ ਹੈ, ਉਹ ਹੈ ਹੀ। ਜੈਸੇ ਉਸੇ ਹੀ ਪਰਮਾਤਮਾ ਦਾ ਨਾਮ ਹੈ ਕ੍ਰਿਸ਼ਨ, ਬਾਅਦ ਵਿੱਚ ਅਵਤਾਰਾਂ ਨੂੰ, ਸੰਤਾਂ ਨੂੰ, ਮਹਾਂਪੁਰਖਾਂ ਨੂੰ, ਮਨੁੱਖਾਂ ਨੂੰ ਇਹ ਨਾਮ ਦਿੱਤੇ ਗਏ ਕ੍ਰਿਸ਼ਨ। ਕ੍ਰਿਸ਼ਨ ਦਾ ਅਸਰ ਜਿਹਦੇ ਚ ਕਸ਼ਿਸ਼ ਨਹੀਂ, ਨਿਰਲੇਪ ਹੈ, ਹਰ ਚੀਜ਼ ਤੋਂ ਨਿਰਲੇਪ ਹੈ। ਤੋ ਪਰਮਾਤਮਾ ਵਾਕਈ ਨਿਰਲੇਪ ਹੈ, ਸਾਡੇ ਸਰੀਰ ਦੇ ਵਿੱਚ ਹੈ ਪਰ ਨਿਰਲੇਪ, ਸਾਰਿਆਂ ਦੇ ਅੰਦਰ ਹੈ ਨਿਰਲੇਪ। ਇੱਕ ਛੋਟੀ ਜਿਹੀ ਗਾਥਾ ਮੈਨੂੰ ਯਾਦ ਆਈ। ਹਿੰਦੀ, ਸੰਸਕ੍ਰਿਤ ਤੇ ਬੰਗਾਲੀ ਦੇ ਮਹਾਨ ਸੰਤ ਸ਼ਾਇਰ ਰਵਿੰਦਰਨਾਥ ਟੈਗੋਰ। ਮੈਂ ਅਕਸਰ ਅਰਜ਼ ਕਰਦਾ ਹੁੰਦਾ, ਤਿੰਨ ਕਵੀਆਂ ਨੂੰ ਸੰਤ ਕਵੀ ਆਖਿਆ ਗਿਆ। ਇੱਕ ਪੰਜਾਬੀ ਦੇ ਸੰਤ ਕਵੀ ਭਾਈ ਸਾਹਿਬ ਭਾਈ ਵੀਰ ਸਿੰਘ ਜੀ, ਇੱਕ ਉਰਦੂ ਫਾਰਸੀ ਦੇ ਫਕੀਰ ਸ਼ਾਇਰ ਸੰਤ ਕਵੀ ਡਾਕਟਰ ਮੁਹੰਮਦ ਇਕਬਾਲ, ਇੱਕ ਹਿੰਦੀ, ਸੰਸਕ੍ਰਿਤ ਤੇ ਬੰਗਾਲੀ ਦੇ ਸੰਤ ਕਵੀ ਰਾਬਿੰਦਰਨਾਥ ਟੈਗੋਰ। ਇਹ ਤਿੰਨੇ ਸਮਕਾਲੀ ਹੋਏ ਨੇ, ਇੱਕੋ ਹੀ ਵਕਤ 'ਚ ਹੋਏ ਨੇ ਔਰ ਤਿੰਨੇ ਹੀ ਇੰਜ ਕਹਿ ਲਓ ਰੂਹਾਨੀਅਤ ਦੀਆਂ ਬੜੀਆਂ ਗਹਿਰਾਈਆਂ ਨੂੰ ਛੂੰਹਦੇ ਨੇ।